ਠੀਕ ਆ। ਅੱਛਾ ਨਿਤਿਨ ਵੀਰੇ, ਆਪਣੇ ਕੋਲ ਦੋ ਵਹਿੜਾਂ ਵਿਕਾਊ ਆ, ਇਹ ਕਿਵੇਂ ਗੱਭਣ ਕਿ ਸੂਈਆਂ?
ਹਾਂਜੀ। ਨਹੀਂ, ਦੋਵੇਂ ਸੂਈਆਂ ਜੀ। ਆਹ 6 ਦੰਦ ਆ ਤੇ ਆਹ ਦੰਦ ਪੂਰੇ ਕਰ ਚੁੱਕੀ ਹੈ ਜੀ। ਦੋਵੇਂ ਸੂਈਆਂ।
ਇਹ ਛਿੱਗੀ ਏ, ਇਹ ਪਹਿਲਣ ਸੂਈ ਏ ਵੀ, ਇਹ ਦੂਜੇ ਸੂਏ ਆ।
ਹਾਂਜੀ, ਇਹ ਦੂਜੇ ਸੂਈ ਹੈ ਜੀ। ਹਾਂਜੀ।
ਮੂੰਹ ਛੇ ਦੰਦ ਦਾ ਦੋਸਤੋ ਤੇ ਦੂਜੇ ਸੂਏ ਸੂਈ ਆ। ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਸੂਈ ਨੂੰ ਸੰਧੂ ਸਾਹਿਬ ਕੋਈ 13-14 ਦਿਨ ਹੋ ਗਏ ਜੀ।
13-14 ਦਿਨ।
ਹਾਂਜੀ।
ਠੀਕ ਆ। ਤੇ ਬੱਚਾ ਇਹਦੇ ਥੱਲੇ
ਇਹਦੇ ਪਿੱਛੇ ਬਲੈਕ ਕਲਰ ਦੀ ਬਿਲਕੁਲ ਵੱਛੀ ਹੈ ਜੀ, ਬਿਲਕੁਲ ਬਲੈਕ ਕਲਰ ਦੀ।
ਬਲੈਕ ਕਲਰ ਦੀ ਵੱਛੀ, ਫੀਮੇਲ ਕਾਫ।
ਹਾਂਜੀ, ਫੀਮੇਲ ਕਾਫ ਹੈ ਜੀ।
ਅੱਛਾ, ਦੁੱਧ ਕਿੰਨਾ ਦੱਸਿਆ ਚਵਾਵਾਂਗੇ?
ਦੁੱਧ ਦੇ ਥੱਲੇ 14-15 ਕਿਲੋ, ਪਰ ਆਪਾਂ 12 ਕਿਲੋ ਕਹਿ ਕੇ ਦਵਾਂਗੇ ਜਿਹਨੂੰ ਦਵਾਂਗੇ।
ਠੀਕ ਹੈ ਜੀ।
ਹਾਂਜੀ,
ਦੋਸਤੋ ਦੁੱਧ 14 ਕਿਲੋ ਹੋ ਸਕਦਾ, ਪਰ 12 ਕਿਲੋ ਕਹਿ ਕੇ ਵੀਰਾਂ ਦਾ ਵੀ ਦਵਾਂਗੇ। ਠੀਕ ਆ। ਤੇ ਚਵਾ ਪਸਮਾ ਕਿਵੇਂ ਆ ਜੀ?
ਬਿਲਕੁਲ ਓਕੇ ਹੈ ਜੀ, ਕੋਈ ਗੱਲ ਨਹੀਂ।
ਬਿਲਕੁਲ ਓਕੇ।
ਬਾਕੀ ਸਾਫ ਸੁਥਰੀ ਹੈ, ਠੰਡੀ ਸੀ ਪੂਰੀ।
ਠੀਕ ਆ ਜੀ। ਲਓ ਜੀ, ਸੀਲ ਸਾਊ ਵੈੜ ਆ ਦੋਸਤੋ ਪੂਰੀ, ਸੂਆ ਦੂਜਾ। ਠੀਕ ਹੈ ਜੀ। ਬੱਚਾ ਫੀਮੇਲ ਕਾਫ ਆ ਤੇ ਚਵਾ ਬਿਲਕੁਲ ਇੱਕ ਨੰਬਰ। ਫੇਸ ਕੁਆਲਿਟੀ ਤੁਹਾਨੂੰ ਵਿਖਾ ਦਿੰਦੇ ਆ, ਕ੍ਰੋਸ ਦੇ ਵਿੱਚ ਆ, ਜਿਵੇਂ ਬਿਲਕੁਲ ਮੂੰਹ ਮੱਥਾ ਵੇਖੋਗੇ ਤਾਂ ਜਿਵੇਂ ਜਰਸੀ।
ਇਹ ਵੀ ਹਿਸਾਬ ਨਾਲ ਜੈਟ ਬਲੈਕ ਹੀ ਹੈ ਜੀ ਸੰਧੂ ਸਾਹਿਬ,
ਠੀਕ ਹੈ ਜੀ। ਆਹ ਵੇਖੋ ਜੀ, ਇਹ ਵੀ ਬਿਲਕੁਲ ਬਲੈਕ ਹੀ ਆ। ਆਹ ਦੇਖੋ,
ਬਿਲਕੁਲ ਬਲੈਕ ਹੈ।
ਆਹ ਦੇਖੋ ਜੀ। ਠੀਕ ਆ। ਅੱਛਾ ਨਿਤਿਨ, ਇਹਦਾ ਮੁੱਲ ਫਿਰ ਵੀਰ ਕੀ ਕਰਦੇ ਆ?
ਮੁੱਲ ਹੈ ਸੰਧੂ ਸਾਹਿਬ 45,000 ਰੁਪਏ ਕਰਦੇ, 42,000 ਰੁਪਏ ਦੀ ਵੈਟ ਦੇ ਦਾਂਗੇ।
ਹਾਂ, 42,000 ਦੀ।
ਹਾਂਜੀ।
ਅੱਛਾ, ਬੱਚਾ ਇਹਦਾ ਪਿੱਛੇ ਦੋਵੇਂ ਦਿਖਾ ਦਿੰਦੇ ਆ।
ਬੱਚਾ ਇਹਦਾ ਹੈਗਾ ਜੀ, ਦੋਵੇਂ ਵਿਖਾ ਦਾਂਗੇ ਮੈਂ ਆਪੇ ਤੁਹਾਨੂੰ ਖੀਰ ਤੇ
ਠੀਕ ਆ। ਬੱਚਾ ਜਿਹੜਾ ਦੋਸਤੋ ਤੁਹਾਨੂੰ ਬਾਅਦ ਵਿੱਚ ਦਿਖਾ ਦਾਂਗੇ। ਠੀਕ ਹੈ। ਤੇ ਆਹ ਲਓ ਜੀ, ਖੋਲ ਦੋ ਜੀ, ਖੋਲ ਦੋ, ਦਿਖਾ ਦਈਏ।
ਹੋਰ ਨਹੀਂ ਆ।
ਬਾਕੀ 14 ਕਿਲੋ ਜਿਹੜਾ ਦੋਸਤੋ ਦੁੱਧ ਘਰ ਦਾ ਦੁੱਧ 14 ਹੈ। ਬਾਕੀ ਜਿਹੜੇ ਵੀਰ ਨੇ ਆਨਲਾਈਨ ਖਰੀਦ ਕਰਨੀ ਆ ਜਾਂ ਘਰੇ ਤੁਸੀਂ ਕਿਸੇ ਵੀਰ ਨੇ ਆਉਣਾ ਤੇ 12 ਕਿਲੋ ਕਹਿ ਕੇ ਤੁਸੀਂ ਆਨਲਾਈਨ ਖਰੀਦ ਕਰ ਸਕਦੇ ਜੇ। ਘਰੇ ਕੋਈ ਵੀਰ ਚਵਾਈ ਕਰੂਗਾ ਤੇ ਬੇਸ਼ੱਕ ਤੋਂ ਵੱਧ ਵੀ ਦੁੱਧ ਨਿਕਲ ਸਕਦਾ। ਠੀਕ ਆ। ਆਹ ਲਓ ਜੀ। ਠੀਕ ਆ। ਇੱਕ ਰੰਗ ਆ ਬਿਲਕੁਲ ਕਾਲੇ ਰੰਗ ਦੇ ਵਿੱਚ ਵੈੜ ਤੇ ਥਣ ਥੁਣ ਪੂਰਾ ਜਿਹੜਾ ਦੋਸਤੋ ਵਿੱਥੀ ਬੁੱਥੀ ਇਹਦੇ ਵੀ ਤਕਰੀਬਨ ਕੋਈ 4-4 ਇੰਚ ਦੀ ਵਿੱਥੀ ਆ। ਅਡਰ ਦੀ ਕੁਆਲਿਟੀ ਤੁਸੀਂ ਆ ਵੇਖ ਹੀ ਲਈ ਆ। ਠੀਕ ਆ ਜੀ। ਤੇ 12 ਕਿਲੋ ਹਾਜ਼ਰ ਦੁੱਧ ਦਾ, 42,000 ਦੀ ਜਿਹੜੀ ਹਾਂ ਨਾ ਜੈਸ ਨੋ 42,000। ਆਹ ਲਓ। ਠੀਕ ਆ। ਬਾਕੀ ਸੀਲ ਸਾਊ ਪੂਰੀ ਆ, ਠੰਡੀ ਧੀਰੀ ਪੂਰੀ।
ਨਹੀਂ, ਕੋਈ ਜਿੱਧਰੋਂ ਮਰਜ਼ੀ ਬਹਿ ਕੇ ਚੋਈ ਜਾਵੇ।
ਅਗਲੀ ਵੈੜ ਆ ਹੈਗੀ HF।
ਹਾਂਜੀ, HF cross, HF ਹੀ ਹੈ ਜੀ। ਇਹ ਸ਼ੈੱਡ ਦੀ ਵੱਛੀ ਹੈ ਜੀ।
HF। ਹੂੰ
ਸੂਆ ਦੂਜਾ ਕਹਿ ਕੇ ਦਿੱਤੀ ਉਹਨਾਂ ਨੇ, ਕਿਉਂਕਿ ਇਹ ਪਹਿਲੇ ਸੂਏ ਤਿੱਲੜ ਹੋ ਗਈ ਸੀ।
ਹੂੰ ਅੱਛਾ ਜੀ।
ਹਾਂਜੀ, ਪਹਿਲੇ ਜਮਾਂਦਰੋਂ ਹੀ ਤਿੱਲੜਿਆ, ਮਤਲਬ ਤਿੱਲੜ ਹੀ ਹੈ।
ਅੱਛਾ, ਪਹਿਲੇ ਸੂਏ, ਹੁਣ ਦੂਜਾ ਸੂਆ ਸੂਈ ਆ।
ਹੁਣ ਦੂਜਾ ਸੂਆ ਸੂਈ ਹੈ।
ਹੁਣ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨੂੰ ਸੂਈ ਨੂੰ ਘੱਟੋ ਘੱਟ 10 ਦਿਨਾਂ ਲਾਗੇ ਬੰਨੇ ਦਿਨ ਹੋ ਗਏ ਜੀ।
10 ਕੁ ਦਿਨ ਦੇ ਲਾਗੇ ਬੰਨੇ ਹੋ ਗਏ ਆ।
ਹਾਂਜੀ, ਮਗਰਲੇ ਇਹਦੇ ਮਗਰ ਵੱਛਾ ਹੈ ਆ, ਮਗਰਲੇ ਥਾਂ ਦੀ ਤਿੱਲੜਿਆ ਜੀ, ਆੜੇ ਬਹਿਣੀ ਵਾਲਾ।
ਇਹ ਤੇ ਮਗਰ ਬੱਚਾ, ਵੱਛਾ। ਲਓ ਜੀ, ਮਗਰ ਬਹਿਣੀ ਵਾਲਾ। ਆ ਲਓ ਜੀ, ਮਗਰਲੇ ਥਣੋਂ ਤਿਲ।
ਇਹ ਪਹਿਲੇ ਪਹਿਲੇ ਦਿਨ ਤੋਂ ਤਿੱਲੜਿਆ ਜੀ। ਹਾਂਜੀ,
ਠੀਕ ਹੈ ਜੀ। ਆਹ ਦੇਖੋ,
ਆਹ ਥਾਂ ਜੀ ਕੁਛ ਨਹੀਂ ਉਹਦਾ।
ਆਹ ਥਣ ਮਗਰਲਾ ਤਿਲ ਆ ਜੀ। ਤਿੰਨ ਥਣ ਚੱਲਦੇ ਪ੍ਰੋਪਰ ਵਰਤੇ ਪੂਰੇ।
ਤਿੰਨ ਪੂਰੇ ਵਰਦੇ ਆ ਜੀ, ਤਿੰਨਾਂ ਥਾਂ, ਬਾਕੀ ਤਿੰਨਾਂ ਦੀ ਗਰੰਟੀ ਹੋਊ ਆਪਣੀ।
ਠੀਕ ਹੈ ਜੀ।
ਜਿਹੜਾ ਥਣ ਬੰਦ ਹੈ ਉਹ ਬੰਦ ਹੈ ਜੀ।
ਅੱਛਾ ਨਿਤਿਨ, ਦੁੱਧ ਕਿੰਨਾ ਦੱਸਿਆ ਜੀ?
ਦੁੱਧ ਦੇ ਥੱਲੇ 12 ਕਿਲੋ ਹੋਊ, 10 ਕਿਲੋ ਕਹਿ ਕੇ ਇਹ ਵੀ ਦੇਵਾਂਗੇ ਆਪਾਂ।
ਇਹ 10 ਕਿਲੋ।
ਹਾਂਜੀ, ਮੁੱਲ ਹੈ 30,000 ਰੁਪਏ ਕਰਦੇ, 27,000 ਰੁਪਏ ਬੈਠ ਦੇਵਾਂਗੇ।
ਤੇ ਮੁੱਲ ਇਹਦਾ 27,000 ਦੀ।
ਲੋਕ ਇਹ ਤੋਕੜਾਂ ਦਾ 30 30 35 35,000 ਰੁਪਏ ਕਰੀ ਜਾਂਦੇ ਆ, ਸੱਜਰ ਦੇ ਦਿੰਦੇ ਫਿਰ ਵੀ ਇੰਨੇ 'ਚ।
ਬਿਲਕੁਲ। ਬੱਚਾ ਮਗਰ ਇਹਦੇ ਵੱਛੀ, ਵੱਛਾ।
ਵੱਛਾ ਇਹਦੇ ਇੱਕ ਦਾ ਵੱਛਾ, ਇੱਕ ਦੇ ਵੱਛੀ।
ਇੱਕ ਵੱਛੀ ਜਿਹੜੀ ਪਹਿਲੀ ਕਾਲੀ ਵਿਖਾਈ ਉਹਦੇ ਮਗਰ ਵੱਛੀ, ਇਹਦੇ ਮਗਰ ਵੱਛਾ। ਤੇ 30,000 ਦੇ ਵਿੱਚ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ। ਠੀਕ ਆ ਜੀ।
ਤੇ ਫੇਸ ਕੁਆਲਿਟੀ ਤੁਸੀਂ ਆ ਵੇਖੋ, ਮੱਥੇ ਵਿੱਚ ਦਿਲ ਬਣਿਆ ਨਾ।
ਬਣਿਆ ਪੂਰਾ।
ਲਓ ਜੀ, ਇਹ ਵੀ ਦਿਖਾਈਏ।
ਸੰਧੂ ਸਾਹਿਬ ਚਾਰੇ ਥਾਂ ਚੱਲਦੇ ਹੁੰਦੇ, ਲੱਖ ਰੁਪਏ ਦੀ ਵਹਿੜ ਆ।
ਮੈਂ ਨਾ ਵੀ ਜਿੱਡਾ ਕੱਦ ਕਾਠ, ਹਾਈਟ ਐਕਸਟਰਾ ਆਰਡੀਨਰੀ ਹੈ ਜਿਹੜੀ ਦੋਸਤੋ।
ਬਿਲਕੁਲ।
ਵੇਖੋ ਹਾਈਟ ਵੀ ਪੂਰੀ ਫਾਰਮ ਵਾਲੀ ਵੱਛੀ ਆ, ਫਾਰਮ ਵਾਲੀ ਵਹਿੜ ਜਿੱਡੀ ਆਪਾਂ ਦੇਖਦੇ ਆ, ਪੂਰੇ ਵੱਡੇ ਕੱਦ ਕਾਠ ਦੀ।
ਇਹ ਵੀ ਠੰਡੀ ਸੀਲ ਪੂਰੀ ਹੈ ਜੀ।
ਆਹ ਦੇਖੋ, ਠੀਕ ਆ ਜੀ।
16-17 ਕਿਲੋ ਆਂਦੇ ਸੀ ਪਹਿਲਾਂ ਥੱਲੇ ਜੋੜਿਆ ਸੀ। ਹਾਂਜੀ, ਹੁਣ 12 ਕਿਲੋ ਤਿਆਰ ਹੈ ਜੀ। ਸੂਈ ਨੂੰ 7 8 10 ਦਿਨਾਂ ਲਾਗੇ ਬੰਨੇ ਕੋ ਮੰਨ ਕੇ ਲੈ ਕੇ ਜਾ ਸਕਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਹਾਂਜੀ, ਬਾਕੀ ਤਿੰਨਾਂ ਥਣਾਂ ਗਰੰਟੀ, ਗਾੜ ਪਛਾੜ ਪੂਰੀ ਬਰਾਬਰ ਵਰਦੀ ਆ। ਜਿਹੜਾ ਥਣ ਬੰਦ ਹੈ ਉਹ ਦੱਸ ਕੇ ਕਹਤਾ ਹੀ ਬੰਦ ਆ।
ਠੀਕ ਹੈ ਭਰਾ।
ਹਾਂਜੀ
ਸੋ ਅਗਲੀ
ਸੰਧੂ ਸਾਹਿਬ, ਆ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਕਿੰਨੇ ਕੁ ਦਿਨ ਲੈ ਜੂ?
ਹਾਂਜੀ, ਇਹਦੇ ਦਿਨ ਪਏ ਜੇ 15।
ਹਾਂ,
26 ਕਿਲੋ ਪਹਿਲਾਂ ਦੁੱਧ ਦਿੱਤਾ ਜੀ, 26 ਕਿਲੋ ਮੈਂ ਆਪਦੇ ਹੱਥੀਂ ਵੈੜ ਦਿੱਤੀ ਹੈ ਜੀ, ਆਪਣੇ ਕੋਲੋਂ ਹੀ ਗਈ ਪਹਿਲੇ ਸੂਏ 'ਚ।
ਪਹਿਲਾਂ ਨੇ 26। ਹਾਂਜੀ, ਠੀਕ ਆ,
ਦੂਜੇ ਸੂਏ ਵੀ ਮੈਂ ਲੈਂਦੀ ਆ ਫਿਰ ਵਾਪਸ।
ਠੀਕ ਆ ਜੀ।
ਹਾਂਜੀ, ਤੇ ਐਰਕੀ ਵੇਖੋ 30 ਦੇ ਆਸ-ਪਾਸ ਮਾਮੂਲੀ ਦੁੱਧ ਦੇ ਦੇਣਾ ਇਹਨੇ।
ਅੱਛਾ ਅੱਛਾ, ਸੂਆ ਕਿੰਨਾ? ਤੀਜਾ?
ਸੂਆ ਦੂਜਾ ਪਹਿਲੇ ਸੂਏ ਦਿੱਤੀ ਸੀ, ਉਦੋਂ ਹੀ 4 ਦਾ 6 ਦੰਦ ਸੀਗੀ ਵੱਛੀ ਇਹ।
ਦੂਜਾ। ਹਾਂ ਹਾਂ, ਠੀਕ ਹੈ ਜੀ, ਠੀਕ ਆ।
ਪਹਿਲੇ ਸੂਏ ਮੈਂ ਆਪਦੇ ਹੱਥੀਂ ਦਿੱਤੀ ਹੈ ਜੀ। ਹਾਂਜੀ, ਬਾਕੀ ਠੰਡੀ ਠੁੰਡੀ ਰੱਜ ਗਏ ਜੀ। 26 ਕਿਲੋ ਪਹਿਲਾਂ ਦੀ, ਉਹਨਾਂ ਨੂੰ ਇੱਥੋਂ 20 ਕਿਲੋ ਚਵਾਇਤਾ ਸੀ, ਉਹਨਾਂ ਦੇ ਘਰੋਂ 26 ਕਿਲੋ ਦੁੱਧ ਚੋਇਆ ਸੀ।
ਅੱਛਾ, ਬਣਦੀ ਬੁਣਦੀ ਪੂਰੀ ਹੈ ਫਿਰ।
ਬਾਂਦੀ ਬਹੁਤ ਸੋਹਣੀ ਹੈ ਜੀ।
ਠੀਕ ਹੈ ਬਾਈ।
ਹਾਂਜੀ, ਸੂਆ ਦੂਜਾ,
ਤੇ ਸੂਆ ਦੋਸਤੋ ਦੂਜਾ ਸੂਣਾ, ਤੇ ਦਿਨ ਮੈਨੂੰ ਤਾਂ ਖੁੱਲੇ 10 ਤੋਂ 15 ਦਿਨ,
15 ਦਿਨ ਪਏ ਆ, ਦਿਨਾਂ ਹੀ ਦਿਨ ਪਏ ਆ 15।
ਪੂਰੇ 15 ਦਿਨ ਪਏ ਆ ਜੀ।
ਹਾਂਜੀ,
ਤੇ ਵੱਡੀ ਵਹਿੜ ਆ ਦੋਸਤੋ, ਹਾਈਟ ਕੱਦ ਤੁਸੀਂ ਆ ਦੇਖ ਸਕਦੇ ਹੋ, ਜਿਹੜੀ ਵਿੱਚ ਵਹਿੜ ਤੁਹਾਨੂੰ ਦਿਖਾਈ ਸੀਗੀ, ਫੁੱਲ ਵੱਡੀ ਹਾਈਟ ਦੀ ਆ। ਤੇ ਇਹਦਾ ਕੱਦ ਕਾਠ ਵੀ ਤਕਰੀਬਨ ਫੁੱਲ ਵੱਡੀਆਂ ਵਹਿੜਾਂ ਦੇ ਵਿੱਚ ਆਉਂਦਾ ਹੈਗਾ, ਠੀਕ ਆ। ਤੇ ਬਾਕੀ ਤਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ, ਕਿਉਂਕਿ ਦਿਨ ਹਜੇ ਕਾਫੀ ਖੁੱਲੇ ਡੁੱਲੇ ਪਏ ਆ, 15 ਦਿਨਾਂ ਦੇ ਵਿੱਚ ਪੂਰੀ ਤਿਆਰ ਹੋਣੀ ਆ। ਤੇ 25 ਪਲੱਸ 25 ਦੀ ਇਹ ਜਿਹੜੀ ਦੋਸਤੋ ਇਹਦੀ ਪਹਿਲੇ ਸੂਬੇ ਦੀ ਮਿਲਕਿੰਗ ਇਸ ਵਾਰ ਹੈ।
ਨਹੀਂ ਯਾਰ ਕਿ 30 ਕਿਲੋ ਸੰਧੂ ਸਾਹਿਬ ਮਾਮੂਲੀ ਦੁੱਧ ਚਵਾ ਜਾਣਾ ਇਹਨੇ। ਹਾਂਜੀ, 30 ਕਿਲੋ ਮਾਮੂਲੀ, ਠੰਡੀ ਠੁੰਡੀ ਪੂਰੀ ਆ, ਵੱਲ ਢਿੱਲਾਂ ਬੜੀਆਂ ਪਈਆਂ ਜੇ।
ਠੀਕ ਹੈ, ਹਾਂ ਆਹ ਦੇਖੋ ਜੀ।
ਹਾਂ ਲਓ, ਇਹ ਕੰਪੈਕਟਰ ਜਿਹਨੂੰ ਆਪਾਂ ਪੰਜਾਬੀ ਦੇ ਕਹਿੰਦੇ ਆ ਵੀ ਫਾੜੀ ਵਾਲਾ ਲੇਵਾ ਲੱਗਾ ਜੀ ਇਹਨੂੰ।
ਬਿਲਕੁਲ ਬਿਲਕੁਲ ਬਿਲਕੁਲ, ਆਰਡਰ ਫਿਕਸ ਹੀ ਆਰਡਰ ਰਹੂਗਾ ਨਾਲੇ, ਠੀਕ ਆ।
ਹਾਂ, ਫਿਕਸ ਆਰਡਰ।
ਇਹਦਾ ਮੁੱਲ ਕੀ ਬਾਈ ਨਿਤਿਨ ਅੱਜ ਕੀ ਕਰਦੇ ਆ?
ਮੁੱਲ ਸੰਧੂ ਸਾਹਿਬ ਜਿਹੜਾ ਯੈਸ ਨੂੰ ਹੀ ਦਵਾਂਗੇ, 65,000 ਰੁਪਏ ਦੇ ਦਾਂਗੇ ਯੈਸ ਨੂੰ ਹੀ।
65,000 ਦੀ। ਤੇ ਜਦੋਂ ਬਿਲਕੁਲ ਤਿਆਰ ਉਦੋਂ ਵੀ ਉਹੀ ਹੋਊਗਾ ਫਿਰ।
ਨਹੀਂ ਉਦੋਂ ਫਿਰ ਸਾਰਾ ਕੁਝ ਮੁੱਲ ਦਾ ਪੈਂਦਾ ਸੰਧੂ ਸਾਹਿਬ, ਕੀ ਕਰ ਸਕਦੇ ਆ।
ਆਹੋ, ਇਹ ਵੀ ਗੱਲ ਹੈਗੀ ਆ, ਸਹੀ ਆ, ਸਹੀ ਆ।
ਉਦੋਂ ਕੁਛ ਜ਼ਿਆਦਾ ਨਹੀਂ ਤੇ ਕੋਈ 10,000 ਰੁਪਏ ਵਧੇਰੇ ਵਧਾ ਦਾਂਗੇ।
ਅੱਜ 65,000।
ਅੱਜ 65,000 ਹਾਂ ਨਾ ਹੀ ਵੈਟ ਦੇ ਦਾਂਗੇ ਜੇ ਕੋਈ ਵੀਰ ਲੈ ਕੇ ਜਾਣ ਦਾ ਚਾਹਵਾਨ ਹੋਵੇ।
ਠੀਕ ਹੈ ਜੀ, ਠੀਕ ਹੈ। ਅੱਜ ਦੋਸਤੋ 65,000 ਵੀਰ ਕਹਿੰਦਾ ਪਿਆ, ਠੀਕ ਹੈ ਜੀ। ਬਾਕੀਆਂ ਦਾ ਵੀ ਘੱਟੋ ਘੱਟ ਵੀ 25 ਤੋਂ ਪਲੱਸ 30 ਲੀਟਰ ਦੀ ਮਿਲਕ ਕਪੈਸਿਟੀ ਆ ਇਹਦੀ ਰਹੂਗੀ ਯਾਰ ਕਿ ਦੂਜੇ ਸੂਬੇ ਦੇ ਵਿੱਚ। ਹਾਈਟ ਕੱਦ ਪੂਰਾ ਵੱਡਾ, ਠੀਕ ਆ ਜੀ। HF ਜਿਹੜੀ ਵੈੜ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ। ਤੇ ਇਹੋ ਪਸ਼ੂ ਨੇ ਅੱਜ ਵੀਰ ਦੇ ਕੋਲੇ 5 ਨਗ ਸੀਗੇ ਟੋਟਲ, ਤੇ ਪੰਜੇ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ। ਠੀਕ ਹੈ ਵੀਰ ਨਿਤਿਨ, ਹੋਰ ਇਸ ਤੋਂ ਇਲਾਵਾ?
ਬਾਅਦ ਜੀ ਸੰਧੂ ਸਾਹਿਬ ਤੁਸੀਂ ਲੇਟ ਹੋ ਗਏ ਜੀ ਅੱਜ।
ਅੱਛਾ ਜੀ,
ਚਾਰ ਗਾਵਾਂ ਤੇ ਮੈਂ ਜਦੋਂ ਦਾ ਫੋਨ ਲਾਉਂਦਾ ਤਾਂ ਜਾਨਵਰ ਬਥੇਰੇ ਸੀ ਆਪਣੇ ਕੋਲ।
ਹਾਂ, ਨਹੀਂ ਨਹੀਂ, ਪਸ਼ੂ ਤਾਂ ਵੇਖੋ ਜੀ ਡੇਲੀ ਦਾ ਤੁਹਾਡਾ ਕੰਮਕਾਰ ਹੀ ਇੱਦਾਂ ਦਾ, ਚਲੋ ਪਸ਼ੂ ਆਉਂਦੇ ਆ ਰੋਜ਼ ਦੇ ਆ। ਤੇ ਅੱਜ ਪਸ਼ੂ ਦੋਸਤੋ ਦਿਖਾਤੇ ਆ, ਜਿਹੜਾ ਪਸ਼ੂ ਪਸੰਦ ਆਊਗਾ ਮੇਰੇ ਵੀਰਾਂ ਨੂੰ ਆਪਦੀ ਤਸੱਲੀ ਕਰਕੇ ਜਿਹੜੀ ਖਰੀਦ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।